ਮਸ਼ਹੂਰ ਕਾਰੋਬਾਰੀ ਨੇ ਪਤਨੀ ਸਮੇਤ ਕੀਤੀ ਖੁਦਕੁਸ਼ੀ। ਕਰੋੜਾਂ ਦੇ ਕਰਜ਼ੇ ਥੱਲੇ ਦਬਿਆ ਸੀ ਇਹ ਬਜ਼ੁਰਗ ਜੋੜਾ। ਦੋ ਕਰੋੜ ਦਾ ਬੈਂਕ ਤੋਂ ਲਿਆ ਸੀ ਕਰਜ਼ਾ। ਲੁਧਿਆਣਾ ਵਿੱਚ ਇੱਕ ਬਜ਼ੁਰਗ ਜੋੜੇ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਲਾਕੇ ਦੇ ਲੋਕਾਂ ਅਨੁਸਾਰ ਇਸ ਜੋੜੇ ਨੇ ਬੈਂਕ ਤੋਂ ਕਰਜ਼ਾ ਲਿਆ ਸੀ। ਕਰਜ਼ੇ ਦੀ ਰਕਮ ਲਗਭਗ ਦੋ ਕਰੋੜ ਦੱਸੀ ਜਾ ਰਹੀ ਹੈ। ਬੈਂਕ ਕਰਮਚਾਰੀ ਵਸੂਲੀ ਲਈ ਲਗਾਤਾਰ ਘਰ ਆ ਰਹੇ ਸਨ। ਦੱਸਿਆ ਜਾ ਰਿਹਾ ਹੈ ਕਿ ਬੈਂਕ ਅਧਿਕਾਰੀਆਂ ਵੱਲੋਂ ਤੰਗ ਪਰੇਸ਼ਾਨ ਕੀਤੇ ਜਾਣ ਤੋਂ ਬਾਅਦ ਇਸ ਜੋੜੇ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਮ੍ਰਿਤਕਾਂ ਦੀ ਪਹਿਚਾਣ ਜਸਬੀਰ ਸਿੰਘ ਅਤੇ ਕੁਲਬੀਰ ਕੌਰ ਵਜੋਂ ਹੋਈ ਹੈ। ਜਸਬੀਰ ਸਿੰਘ ਗਾਂਧੀ ਨਗਰ ਦੇ ਵਿੱਚ ਪੰਚਰਤਨ ਹੌਜ਼ਰੀ ਦੀ ਦੁਕਾਨ ਚਲਾਉਂਦਾ ਹੈ। ਤਾਂ ਸਵੇਰੇ ਜਦੋਂ ਇਲਾਕੇ ਦਾ ਇੱਕ ਵਿਅਕਤੀ ਫੈਕਟਰੀ ਜਾਣ ਲੱਗਾ ਤਾਂ ਉਸਨੇ ਦੋਵਾਂ ਦੀਆਂ ਲਾਸ਼ਾਂ ਲਟਕਦੀਆਂ ਦੇਖ ਕੇ ਤੁਰੰਤ ਰੌਲਾ ਪਾਇਆ। ਦੋਵੇਂ ਪਤੀ ਪਤਨੀ ਨੂੰ ਡੀਐਮਸੀ ਹਸਪਤਾਲ ਲਿਜਾਂਦਾ ਗਿਆ, ਜਿੱਥੇ ਕਿ ਪਹਿਲਾਂ ਔਰਤ ਦੀ ਮੌਤ ਹੋ ਗਈ ਸੀ, ਬਾਅਦ ਦੇ ਵਿੱਚ ਉਸਦੇ ਪਤੀ ਦੀ ਵੀ ਮੌਤ ਹੋ ਗਈ। ਤਾਂ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ। ਹਾਲਾਂਕਿ ਪੁਲਿਸ ਨੂੰ ਇੱਕ ਸੁਸਾਇਡ ਨੋਟ ਵੀ ਮਿਲਿਆ, ਜਿਸ ਦੇ ਵਿੱਚ ਕਰਜ਼ਾ ਮੰਗਣ ਵਾਲੇ ਬੈਂਕ ਕਰਮਚਾਰੀਆਂ ਦੇ ਨਾਮ ਲਿਖੇ ਹੋਏ ਹਨ। ਫਿਲਹਾਲ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਮੁਰਦਾ ਘਰ ਦੇ ਵਿੱਚ ਰੱਖਿਆ ਗਿਆ।
ਅੱਜ ਮੈਂ ਸਵੇਰੇ ਕੋਈ ਕਰੀਬਨ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਮੈਂ ਫੈਕਟਰੀ ਪਹੁੰਚਿਆ ਤੇ ਮੈਂ ਦੇਖਿਆ ਕਿ ਮੇਰੇ ਫਾਦਰ ਸਾਹਿਬ ਤੇ ਮੇਰੇ ਮਦਰ ਕੁਛ ਉੱਥੇ ਕੋਈ ਜ਼ਹਿਰੀਲੀ ਚੀਜ਼ ਖਾ ਬੈਠੇ ਨੇ। ਤੇ ਇਹਦਾ ਮੇਨ ਰੀਜ਼ਨ ਹੈ ਮੈਂ ਅੱਜ ਮੇਰੇ ਇੱਕ ਲੋਨ ਚੱਲ ਰਿਹਾ ਹੈ I D F C first bank ਤੋਂ, ਤੇ ਉਹਦੀ ਅੱਜ ਤੱਕ ਪੰ- ਤਰਵੰਜਾ ਤੋਂ ਪਚਵੰਜਾ ਕਿਸ਼ਤਾਂ ਨਾਨ ਸਟਾਪ ਜਾ ਕੇ ਕੋਈ ਇੱਦਾਂ ਦੀ ਕੋਈ ਬਾਉਂਸਿੰਗ, ਕੋਈ ਲੇਟ ਚਾਰਜ ਕੁਛ ਵੀ ਨਹੀਂ ਹੈਗਾ। ਅੱਜ ਪਹਿਲੀ ਵਾਰੀ ਥੋੜ੍ਹਾ ਜਿਹਾ ਮਾਹੌਲ ਪਿੱਛੇ ਟਾਈਟ ਹੋਣ ਕਰਕੇ, ਜੰਗ ਲੱਗਣ ਕਰਕੇ ਤੇ ਥੋੜ੍ਹਾ ਜਿਹਾ ਮਾਹੌਲ ਟਾਈਟ ਹੋਣ ਕਰਕੇ ਪੇਮੈਂਟ ਵੱਲੋਂ ਨਹੀਂ ਆਈ ਤੇ ਪਹਿਲੀ ਕਿਸ਼ਤ ਸਾਡੀ ਲੇਟ ਹੋ ਗਈ। ਉਸ ਦੇ ਬਿਹਾਫ ਤੇ ਇਹਨਾਂ ਨੇ ਪਹਿਲੇ ਤਾਂ ਸਾਨੂੰ ਕਾਲਸ ਰੋਜ਼ ਦੀਆਂ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਕਾਲਸ ਸ਼ੁਰੂਆਤ ਤੋਂ, ਹੁਣ ਅੱਜ ਦੀ ਡੇਟ 'ਚ ਇਹ ਟਾਈਮ ਆ ਗਿਆ, ਸੁਸਾਈਡ ਨੋਟ ਵਿੱਚ ਫਾਦਰ ਸਾਹਿਬ ਨੇ ਲਿਖਿਆ ਕਿ ਦੋ ਸੌ ਕਾਲਸ ਰੋਜ਼ ਦੀਆਂ ਆਉਣ ਲੱਗ ਗਈਆਂ ਇਹਨਾਂ ਦੀਆਂ। ਇਹਨਾਂ ਨੂੰ ਕਿਹਾ ਵੀ ਹੈ ਕਿ ਤੁਹਾਨੂੰ ਬਿਫੋਰ ਥਰਟੀ ਤੁਹਾਨੂੰ ਪੇਮੈਂਟ ਮਿਲ ਜਾਏਗੀ, ਬਟ ਫਿਰ ਵੀ ਆਫਟਰ ਆਲ ਹਾਰ ਕੇ ਇੰਨੀ ਗਿਰੀ ਹਰਕਤਾਂ ਕਰਨ ਲੱਗੇ, ਇਹ ਆਪ ਆ ਕੇ ਸਾਨੂੰ ਥ੍ਰੈਟ ਕਰਨ ਲੱਗੇ। ਜਿਹਦੇ ਚੋਂ ਇਹਨਾਂ ਦਾ ਮੈਨੇਜਰ ਹੈਗਾ ਨਰੇਸ਼ ਸ਼ਰਮਾ, ਬਿਲਕੁਲ ਡਰ ਨਹੀਂ ਰਿਹਾ। ਵੀਡੀਓ ਮੇਰੇ ਕੋਲ ਉਹਦੀ ਕੋਲ ਹੈ, ਕਹਿੰਦਾ ਉਹ ਸ਼ਰੇਆਮ ਕਹਿੰਦਾ ਕਿ ਹਾਂ ਮੇਰੀ ਵੀਡੀਓ ਪਾਓ, ਮੇਰਾ ਨਾਮ ਲਿਖੋ। ਉਹਦੇ ਨਾਲ ਹੋਰ ਦੋ ਬੰਦ ਸਾਥੀ ਉਹਦੇ ਹੋਰ ਨੇ ਜੀ, ਉਹਨਾਂ ਨੇ ਬੇਝਿਜਕ ਕਹਿੰਦਾ ਕੋਈ ਡਰ ਨਹੀਂ ਉਹਨਾਂ ਨੂੰ। ਤੇ ਮੈਂ ਪ੍ਰਸ਼ਾਸਨ ਤੋਂ ਇਹੀ ਇੱਕ ਮੰਗ ਕਰਾਂਗਾ ਜੀ, ਮੇਰੇ ਮਾਪਿਓ ਬੇਕਸੂਰ ਨੇ, ਉਹਨਾਂ ਨੇ ਸੁਸਾਈਡ ਨਹੀਂ ਕੀਤਾ, ਉਹਨਾਂ ਨੇ ਇੱਕ ਇਨਸਾਨੀਅਤ ਦੀ ਮੌਤ ਹੋਈ ਹੈ, ਇੱਕ ਇਨਸ- ਇਨਸਾਨੀਅਤ ਦੀ ਮੌਤ ਹੋਈ ਹੈ। ਕੋਈ ਅੱਜ ਤੱਕ ਕੋਈ ਸਾਡਾ ਕੋਈ ਲੇਟ ਚਾਰजेस ਕੋਈ ਕੁਝ ਨਹੀਂ ਹੈਗਾ।
ਸਾਡੇ ਕੋਲ ਇੰਟੀਮੇਸ਼ਨ ਆਈ ਸੀਗੀ ਜੀ ਜੀ ਇਹ ਜਸਵੀਰ ਕੌਰ, ਜਸਵੀਰ ਸਿੰਘ ਤੇ ਇਹਨਾਂ ਦੀ ਵਾਈਫ ਜਿਹੜੀ ਕੁਲਦੀਪ ਕੌਰ ਹੈ, ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਸੁਸਾਈਡ ਕਰ ਲਿਆ ਜੀ। ਤੇ ਇਹਨਾਂ ਦੇ ਬੇਟੇ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਜਿਹੜੇ ਇਹਨਾਂ ਨੂੰ ਤੰਗ ਕਰਦੇ ਸੀ ਬੰਦੇ, ਉਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰ ਦਿੱਤਾ।
ਕੀ ਕਾਰਨ ਦੱਸਿਆ ਗਿਆ ਇਹਨਾਂ ਦੇ ਬੇਟੇ ਨੇ, ਕਿਉਂ ਇਹਨਾਂ ਨੇ ਸੁਸਾਈਡ ਕੀਤਾ, ਕੀ ਕਾਰੋਬਾਰ ਸੀਗਾ ਇਹਨਾਂ ਦਾ?
ਇਹ ਹੌਜਰੀ ਦਾ ਕੰਮ ਕਰਦੇ ਆ ਜੀ। ਇਹਨਾਂ ਨੇ I D F C bank ਹੈਗੀ ਹੈ ਜੀ, I D F C first bank, ਉਹਨਾਂ ਤੋਂ ਦੋ ਕਰੋੜ ਅਠੱਤੀ ਲੱਖ ਦਾ ਲੋਨ ਲਿਆ ਸੀਗਾ ਜੀ, ਜਿਹਦੀਆਂ ਇਹ ਪਚਵੰਜਾ ਕਿਸ਼ਤਾਂ ਭਰ ਚੁੱਕੇ ਨੇ। ਇਸ ਮਹੀਨੇ ਇਹਨਾਂ ਦੀ ਕਿਸ਼ਤ ਲੇਟ ਹੋ ਗਈ।
ਕਿਸ਼ਤ ਲੇਟ ਹੋਣ ਕਰਕੇ ਬੈਂਕ ਵਾਲੇ ਇਹਨਾਂ ਦੇ ਘਰ ਗੇੜੇ ਮਾਰਦੇ ਸੀ। ਇਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ, ਸਾਨੂੰ ਤੰਗ ਪਰੇਸ਼ਾਨ ਕੀਤਾ। ਜਿਸ ਅਸੀਂ ਮਾਮਲਾ ਦਰਜ ਕਰ ਰਹੇ ਹਾਂ ਜੀ, ਸਟੇਟਮੈਂਟ ਰਿਕਾਰਡ ਹੋ ਗਈ ਤੇ ਪੁਲਿਸ ਜਿਹੜੀ ਤਫਤੀਸ਼ ਅਸੀਂ ਕਰ ਰਹੇ ਹਾਂ ਜੀ।
ਤੇ ਹੁਣ ਮਾਮਲਾ ਦਰਜ ਕਰਤਾ ਹੈ? ਕਿੰਨੇ ਬੰਦਿਆਂ ਦਾ ਮਾਮਲਾ ਦਰਜ ਹੈ?
ਇਹ ਇੱਕ ਬਾਈ ਨੇਮ ਆ ਜੀ, ਦੋ ਅਨਨੋਨ ਨੇ। ਹਾਂਜੀ, ਤਿੰਨ ਜਣਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕੀਤਾ ਜੀ।
Chardikla Time TV ਲਈ ਲੁਧਿਆਣਾ ਤੋਂ ਪੱਤਰਕਾਰ ਜਤਿੰਦਰਪਾਲ ਛਾਬੜਾ ਤੇ ਟਿੰਕਾ ਦੀ ਖਾਸ ਰਿਪੋਰਟ।